ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਜਿਹੜੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਗੁਰਸੇਵਕ ਦੇ ਕੋਲੇ ਆਏ ਆ ਦੋਸਤੋ, ਤੇ ਅੱਜ ਵਹਿੜਾਂ ਤੁਹਾਨੂੰ ਆਪਾਂ ਦੋ ਦਿਖਾ ਦਾਂਗੇ। ਚਵਾਈ ਜਿਹੜੀ ਹੈਗੀ ਆ ਦੋਸਤੋ, ਇਸੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ। ਪੂਰੀ ਵੀਡੀਓ ਨੂੰ ਜਿਹੜਾ ਤੁਸੀਂ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਤੁਹਾਨੂੰ ਸਮਝ ਆ ਸਕੇ। ਅੱਜ 11 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ, ਸ਼ਾਮ ਦੇ 6 ਵਜੇ ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਤੇ ਆਓ ਕਰਦੇ ਹਾਂ ਗੱਲਬਾਤ ਵੀਰ ਗੁਰਸੇਵਕ ਦੇ ਨਾਲ, ਪੁੱਛਦੇ ਹਾਂ ਅੱਜ ਇਹਨਾਂ ਵਹਿੜਾਂ ਦੀ ਕੀ ਡਿਟੇਲ ਹੈਗੀ ਆ। ਜਿਹੜੀ ਵਹਿੜ ਤੁਹਾਨੂੰ ਖਾਸ ਤੌਰ ਤੇ ਪਸੰਦ ਆਊਗੀ ਦੋਸਤੋ, ਚਵਾਈ ਆ ਜ਼ਰੂਰ ਕਰ ਲਿਓ, ਠੀਕ ਆ। ਜਿਹੜੀ ਵਹਿੜ ਸੂਣ ਵਾਲੀ ਹੈ, ਬਿਲਕੁਲ ਜੇ ਰੈਡੀ ਆ, ਢੁੱਕੀ ਆ, ਉਹਨੂੰ ਤਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ, ਠੀਕ ਆ ਜੀ। ਆਜੋ ਕਰਦੇ ਹਾਂ ਵੀਰ ਗੁਰਸੇਵਕ ਦੇ ਨਾਲ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਮੋਸਟਲੀ ਜ਼ਿਆਦਾਤਰ ਪਸ਼ੂ ਜਿਹੜੇ ਦੋਸਤੋ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਵੀਰ ਸੰਧੂ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਠੀਕ ਠਾਕ ਭਰਾ?
ਬਾਹਰ ਚੜ੍ਹਦੀ ਕਲਾ ਵੀਰ ਜੀ।
ਤੇ ਗੁਰਸੇਵਕ ਬਾਈ, ਅੱਜ ਦੋ ਵਹਿੜਾਂ ਹੀ ਵਿਕਾਊ ਆਪਣੇ ਕੋਲ।
ਹਾਂਜੀ ਵੀਰ ਜੀ, ਵਹਿੜਾਂ ਤੇ ਆਪਣੇ ਕੋਲ ਅੱਜ ਇਹ ਚਾਰ ਹੀ ਤੇ ਇੱਕ ਹੁਣੇ ਤੁਹਾਡੇ ਗਾੜੀ ਗਾੜੀ ਸੇਲ ਹੋ ਗਈ, ਉਹ ਲੈ ਗਏ ਵੀਰ ਹੋਣੀ, ਵੱਡੀ ਵਹਿੜ ਸੀ ਉਹ।
ਬਿਲਕੁਲ ਜੀ, ਬਿਲਕੁਲ ਵੱਡੀ ਵਹਿੜ ਸੀ।
ਹਾਂਜੀ
ਆਪਾਂ ਕਾਫੀ ਦਿਨਾਂ ਤੋਂ, 2-3 ਦਿਨਾਂ ਦੀ ਗੱਲ ਕਰਦੇ ਪਏ ਸੀ ਵੀ ਪਾਉਣੀ ਹੈ ਵੀਡੀਓ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ, ਉਹ ਤੁਹਾਡਾ ਉਹਨਾਂ ਮੇਲ ਹੋਇਆ ਤੇ ਉਹ ਨਾ ਹੀ ਮੇਰਾ ਫਿਰ ਟਾਈਮ ਲੱਗਾ ਨਾ ਤੁਹਾਡਾ ਵੀ, ਚਲੋ ਤੁਸੀਂ ਵੀ ਬਿਜੀ ਥੋੜੇ ਕੰਮ ਆ, ਚਲੋ ਕੋਈ ਗੱਲ ਨਹੀਂ।
ਬਿਲਕੁਲ ਜੀ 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 ਜੀ। ਚਲੋ ਕੋਈ ਗੱਲ ਨਹੀਂ ਜੀ।
ਹਾਂਜੀ
ਤੇ ਅੱਜ ਫਿਲਹਾਲ ਆਪਣੇ ਕੋਲ ਇਹੋ ਸੀ ਨਾ ਇੱਕ, ਮਤਲਬ ਕਿ ਸੂਣ ਦੇ ਵਿੱਚ ਤਿਆਰੀ ਹੈ ਜੇ
ਹਾਂਜੀ, ਇਹ ਦੋ ਵਹਿੜਾਂ। ਹਾਂਜੀ ਬਾਬਾ ਜੀ, ਉਹ ਲੈ ਜਾਊਗੀ ਕੋਈ 15 ਕੁ ਦਿਨ, 20 ਲੈ ਜਾਊਗੀ, ਤਿਆਰੀ ਆ।
15 ਤੋਂ 20 ਕੁ ਦਿਨ,
ਇਹ ਆਹੋ, ਤੇ ਮੂੰਹੋਂ ਚਾਰ ਦੰਦ ਦਾ ਬਾਬਾ ਜੀ।
ਮੂੰਹੋਂ ਚੌਕੀ ਆ। ਪਹਿਲੋਂ ਆ ਜਾਓ ਆਪਾਂ ਵੀਰ ਜੀ ਇਸ ਪਹਿਲੇ ਨੰਬਰ ਵਾਲੀ ਤੇ ਗੱਲ ਕਰ ਲਈਏ। ਤੇ ਇਹਦੀ ਕੀ ਡਿਟੇਲ ਆ ਵੀਰ ਗੁਰਸੇਵਕ?
ਇਹਦੇ ਥੱਲੇ ਵੀਰ ਜੀ ਦੁੱਧ ਹੈਗਾ ਜੋ 14 ਲੀਟਰ, ਆਪਾਂ 13 ਲੀਟਰ ਦੀ ਗਰੰਟੀ ਦਿੰਦੇ ਹਾਂ।
ਮਤਲਬ ਕਿ ਹੈ 14 ਘਰ ਦਾ, ਤੇ ਜੇਕਰ ਕਿਸੇ ਭੈਣ ਭਰਾ ਨੇ ਆਨਲਾਈਨ ਸੌਦਾ ਕਰਨਾ 13 ਕੁ ਲੀਟਰ,
ਹਾਂਜੀ, 13 ਲੀਟਰ ਮੰਨ ਗਿਆ ਉਹਦਾ ਦੁੱਧ ਮਿੰਤੀ ਕਰੇ ਮੇਰਾ।
ਜੇ ਕੋਈ ਘਰੇ ਵੀ ਆ ਜਾਏ 13 ਲੀਟਰ ਚੋਲੇ ਜੀ, ਠੀਕ ਆ।
ਹਾਂਜੀ ਹਾਂਜੀ,
ਸੂਆ ਕਿੰਨਵਾਂ ਜੀ?
ਸੂਆ ਵੀਰ ਜੀ, ਇਹ ਪਹਿਲੇ ਸੂਆ ਉਹਨਾਂ ਨੇ ਆਖਿਆ ਇਹਦੇ।
ਪਹਿਲਣ।
ਹਾਂਜੀ, ਇਹ ਮੂੰਹ ਮੇਰੇ ਹਿਸਾਬ ਨਾਲ ਇਹ ਵੀ ਚਾਰ ਦੰਦ ਹੀ ਆ।
ਪਹਿਲਣ ਜਿਹੜੀ ਦੋਸਤੋ ਇਹ ਸੂਈ ਆ, ਮੂੰਹੋਂ ਚੌਕੀ ਆ। ਹਵਾਨੇ ਦੀ ਵੇਖੋਗੇ ਸਫਾਈ ਬਹੁਤ ਆ। ਆਹ ਦੇਖੋ ਜੀ, ਸਫਾਈਆਂ ਸਫੂਈਆਂ ਜਿਹੜੀਆਂ ਦੋਸਤੋ ਤੁਸੀਂ ਵੇਖ ਲਓ ਨਾਰਮਲੀ, ਵੀ ਇਕੱਲੀ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਹਨਾ।
ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ।
ਤੇ ਬਿਲਕੁਲ ਤੁਹਾਨੂੰ ਦਿਖਾਉਣੀ ਵੀ ਪੈਣੀ ਆ ਜਿਹੜੀ ਚੀਜ਼ ਸਫਾਈ ਵਾਲੀ ਆ। ਥਣਾ ਥੁਣਾ ਦਾ ਸਾਈਜ਼ ਚੰਗਾ ਬਿਲਕੁਲ ਆ, ਵੇਖੋ ਮੁੱਠੀ ਵਾਲਾ ਥਣਾ ਤੇ ਗੈਪ ਅੰਤਰ ਪੂਰਾ ਹੈਗਾ ਥਣਾ ਦਾ, ਠੀਕ ਆ। ਤੇ ਗੁਰਸੇਵਕ ਵੀਰੇ, ਮਗਰ ਬੱਚਾ ਕੀ ਇਹਦੇ?
ਇਹਦੇ ਮਗਰ ਵੀਰ ਜੀ ਵੱਛੀ ਆ ਵੇਖ।
ਫੀਮੇਲ ਆ।
ਹਾਂਜੀ ਹਾਂਜੀ,
ਤੇ ਟਾਈਮ ਥੋੜੇ ਉੱਚੇ ਬੱਚੇ ਦੀ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਤੇ ਟਾਈਮ ਵੀਰ ਜੀ ਉਹ ਰਹਿੰਦੇ ਸੀ ਵੀ ਡੇਢ ਕੁ ਮਹੀਨੇ ਦੇ, ਤੁਸੀਂ 2 ਮੰਨ ਲਓ, 2.5 ਮੰਨ ਲਓ, 2.25 ਮਹੀਨੇ ਮੰਨ ਲਓ, ਜਿੱਦਾਂ ਦੀ ਵੀਰ ਜੀ ਅਗਲੇ ਸਾਹਮਣੇ ਆ।
ਸੋ ਦੋਸਤੋ ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ, ਫੀਮੇਲ ਕਾਫ ਆ,
ਹਾਂਜੀ, ਵੱਛੀ ਤੇ ਮਿਲਦੀ ਆ, ਉਹੋ ਜਿਹੀ ਗੱਲਬਾਤ ਕੋਈ ਨਹੀਂ ਬਾਬਾ ਜੀ।
ਮਿਲਦੀ ਵੱਛੀ ਤੇ ਦੋਨੋਂ ਟਾਈਮ ਆ ਨਾ ਜੀ।
ਹਾਂਜੀ, ਆਪਾਂ ਭਾੜਾ ਵੀ ਪਾ ਦਈਦਾ ਵੱਛੀ ਦੇ ਵੀ, ਚਲੋ ਮਿਲੀ ਜਾਂਦੀ ਜੀ।
ਆਹ ਬੱਚਾ ਜਿਹੜਾ ਫੀਮੇਲ ਕਾਫ ਆ, ਵੱਛੀ ਆ ਦੋਸਤੋ ਇਸ ਵੈੜ ਦੇ ਥੱਲੇ। ਤੇ ਮਹੀਨਾ ਡੇਢ ਮੰਨ ਲਓ, 1.75 ਮੰਨ ਲਓ, 2 ਮੰਨ ਲਓ, ਜਿਸ ਵੀਰ ਦੀ ਵੀ ਜਿੰਨੀ ਸਮਝ ਆ ਉਸ ਹਿਸਾਬ ਨਾਲ ਤੁਸੀਂ ਮੰਨ ਲਓ, ਠੀਕ ਆ ਜੀ। ਤੇ ਵੀਰ ਗੁਰਸੇਵਕ ਖੋਲ੍ਹ ਕੇ ਤੋਰੋ ਇਹਨੂੰ।
ਬਾਕੀ ਬੈਕ ਸਾਈਡ ਤੋਂ ਸੱਜੇ ਖੱਬੇ ਸਾਰੇ ਪਾਸੇ ਹਵਾਨਾ ਜਿਹੜਾ ਦੋਸਤੋ ਚੰਗੀ ਤਰ੍ਹਾਂ ਦੇਖ ਲਿਓ। ਉਸ ਤੋਂ ਬਾਅਦ ਤੁਸੀਂ ਜਿਹੜੀ ਕਾਲ ਸੰਪਰਕ ਨੰਬਰ ਆਪਾਂ ਬਿਲਕੁਲ ਥੱਲੇ ਚੱਲਦੇ ਕਰ ਦਈਦੇ ਆ, ਮਾਲਕ ਦੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆ ਲਓ ਜੀ। ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਹੈ ਦੋਸਤੋ। ਤੇ ਚਵਾਈ ਵੀਰ ਕਰਨੀ ਇਸੇ ਵੀਡੀਓ 'ਚ? ਚੌਕੀ ਹੈ ਜੀ, ਚੌਕੀ ਆ, ਚੌਕੀ ਆ। ਚਾਰ ਦੰਦ ਆ ਦੋਸਤੋ ਵੱਛੀ, ਠੀਕ ਆ। ਪਹਿਲਣ ਵੱਛੀ ਸੂਈ ਆ, ਪਹਿਲਣ ਵੱਛੀ ਸੂਈ ਆ ਤੇ ਮੂੰਹੋਂ ਜਿਹੜੀ ਆ ਚਾਰ ਦੰਦ ਆ।
ਜਰਸੀ ਕ੍ਰਾਸ ਹੀ ਆਉਂਦੀ ਆ।
ਵਾਧੇ ਬੰਦੀ ਆ ਵੀ ਪਹਿਲਾ ਸੂਆ ਸੂਈ ਆ ਦੋਸਤੋ, ਠੀਕ ਆ। ਡੇਢ ਮਹੀਨਾ ਕੋਈ ਮੰਨ ਲਏ, ਕੋਈ 2 ਮਹੀਨੇ ਮੰਨ ਲਏ। ਚਵਾਈ ਬਿਲਕੁਲ ਬੰਬੇ ਪਾਸ, ਵੀ ਬੰਬੇ ਪਾਸ ਚਵਾਈ ਲੱਗੀ ਆ, ਕਿਉਂਕਿ ਦੋਸਤੋ ਇੱਕ ਵਾਰੀ ਚਵਾਈ ਜਿਹੜੀ ਆਪਾਂ ਪਹਿਲਾਂ ਦੇਖੀ ਵੀ ਹੈਗੀ ਇਹਦੀ, ਤਾਂ ਕਰਕੇ ਆਪਾਂ ਜ਼ਿਕਰ ਕੀਤਾ ਵੀ ਚਵਾਈ ਬਹੁਤ ਸੋਹਣੀ। ਇੱਕ ਵਾਰੀ ਮੈਂ ਤੁਹਾਨੂੰ ਜਿਹੜੀ ਆ ਚਵਾਈ ਕਰਕੇ ਦਿਖਾ ਦਿੰਦਾ। ਬਾਈ ਗੁਰਸੇਵਕ ਵੀਰੇ, ਛੱਡ ਕੇ ਬੱਚਾ, ਕਰੀਏ ਚਵਾਈ।
ਆਓ।
ਬਾਕੀ ਬੱਚਾ ਜੋ ਦੋਸਤੋ ਬਿਲਕੁਲ ਥੱਲੇ ਛੱਡਤਾ, ਪਸਮਾ ਹੋਣ ਤੇ ਬਿਲਕੁਲ ਆਪਾਂ ਚਵਾਈ ਹੈ ਤਸੱਲੀ ਨਾਲ ਦਿਖਾਵਾਂਗੇ, ਧਿਆਨ ਨਾਲ ਦੇਖ ਲਿਓ। ਉਸ ਤੋਂ ਬਾਅਦ ਤੁਸੀਂ ਜਿਹੜਾ ਸੰਪਰਕ ਕਰ ਲਿਓ, ਠੀਕ ਆ। ਬਾਲਟੀ ਦਿਖਾ ਦਿਓ ਜੀ। ਆਹ ਦੇਖੋ ਜੀ, ਚਲੋ ਜੀ। ਆਹ ਮਗਰਲੇ ਥਣਾਂ ਦੀ ਜਿਹੜੀ ਚਵਾਈ ਹੈ ਦੋਸਤੋ ਵੇਖੋ, ਕੱਲੇ ਕੱਲੇ ਥਣ ਦੀ ਇੱਕ ਵਾਰੀ ਮਾਰ ਦਿਓ ਧਾਰ। ਆਹ ਵੇਖੋ, ਆਹ ਉਲਟ ਬਹਿਣੀ ਵਾਲਾ ਮਗਰਲਾ ਥਣ ਜੀ। ਆਹ ਦੇਖੋ ਜੀ, ਅਗਲਾ ਥਣ ਹੈਗਾ ਉਲਟ ਬਹਿਣੀ ਤੋਂ, ਆਹ ਬਿਲਕੁਲ ਬਹਿਣੀ ਤੋਂ ਅਗਲਾ ਥਣ ਜੀ। ਲਓ ਜੀ,
ਮੈਂ ਤੇ ਚਲੀ ਜਾਂਦੀ ਆ।
ਇਹ ਬਾਬਾ ਜਰਸੀ ਤੇ HF ਦਾ ਕ੍ਰੋਸ ਹੈ ਨਾ ਜੀ?
ਹਾਂ, ਜਰਸੀ ਦੇ HF cross,
HF ਦਾ ਕ੍ਰੋਸ, ਜ਼ਿਆਦਾ ਪੱਖ ਜਰਸੀ ਦਾ ਹੈ।
ਜ਼ਿਆਦਾ ਪੱਖ ਜਰਸੀ ਦਾ।
ਹਾਂਜੀ।
ਦੁੱਧ ਬਾਬਾ ਜੀ ਜਿੰਨਾ ਇਹਨੂੰ ਪਾ ਲਓ,
ਹਾਂ, 14 ਲੀਟਰ ਬਾਹਰ, 14।
ਦੁੱਧ 14 ਲੀਟਰ, 14 ਤੋਂ ਵੀ 15 ਹੋਊਗਾ, ਪਰ ਆਪਾਂ 13 ਦੀ ਗਾਰੰਟੀ ਦਿੰਨੇ ਅਗਲੇ ਨੂੰ। ਲੀਟਰ ਮਾਰੇ ਆਪਣੇ ਸਾਹਮਣੇ,
ਲਓ ਵੀ ਮੰਨੋ।
ਟਾਈਮ ਤੋਂ ਟਾਈਮ ਚੋਵੇ, ਕੋਈ 4 ਵਜੇ ਨਹੀਂ, ਕੋਈ 5 ਵਜੇ ਨਹੀਂ, ਟਾਈਮ ਤੋਂ ਟਾਈਮ ਆਪਦੀ ਚੋ ਕੇ ਤਸੱਲੀ ਕਰੇ, ਪੂਰਾ ਟਾਈਮ ਬੰਨ ਕੇ।
ਲਓ ਵੀ ਦੋਸਤੋ, ਚਵਾਈ ਕੰਪਲੀਟ ਹੈ, ਠੀਕ ਆ। ਤੇ ਠੀਕ ਆ, ਕਰਾ ਦਿਓ ਤਸੱਲੀ, ਕੋਈ ਲੀਟਰ ਮਾਰ ਦਿਓ ਜੀ।
ਆ ਲੀਟਰ ਮਾਰ ਗਿਆ ਆਪਾਂ।
ਟਾਈਮ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਓ ਕਿਸਾਨ ਭਾਈਓ, ਬਿਲਕੁਲ ਜਿਹੜਾ ਟਾਈਮ ਨੋਟ ਕਰ ਲਓ, ਠੀਕ ਆ।
7 ਵਜੇ ਦੀ ਦਿਨੇ ਚੋਈ ਤੇ 7 ਵਜੇ ਚੋ ਕੇ ਫਿਰ ਅਸੀਂ ਗਾਂ ਦੇ ਘਰੇ ਜਾਏ ਖਾਲੀ ਕਰਕੇ।
ਹੁਣ ਤਕਰੀਬਨ 6:30 ਦਾ, ਸੌਰੀ 6:30 ਦਾ ਹੁਣ ਸਮਾਂ ਹੋ ਗਿਆ। ਤੇ ਮਾਰਨਿੰਗ ਚਵਾਈ ਤੁਸੀਂ ਕਰੋ, ਟਾਈਮ ਤੇ ਕਰੋਗੇ, ਪਰ ਮਾਰਨਿੰਗ ਜਿਹੜੀ ਵੀਡੀਓ ਅਪਲੋਡ ਕਰਨੀ ਆਪਾਂ 12 ਅਪ੍ਰੈਲ ਨੂੰ ਸਵੇਰੇ 6 AM ਤੇ ਟਾਈਮ ਤੋਂ ਟਾਈਮ ਬੰਨ੍ਹ ਕੇ ਜਿਹੜਾ ਆਪਦੀ ਚਵਾਈ ਤੁਸੀਂ ਕਰ ਸਕਦੇ ਹੋ। ਫੈਂਟਾ ਮਾਰ ਲਓ ਇੱਕ ਵਾਰੀ, ਠੰਡਾ ਕਰ ਲਓ ਜੀ, ਠੰਡਾ ਕਰ ਲਓ ਜੀ, ਇੱਕ ਦੋ ਵਾਰੀ ਲੱਤਾਂ ਮਾਰ ਦਿਓ ਬਸ।
ਲੈ ਹੁਣ
ਬਿਲਕੁਲ ਜਿਹੜਾ ਦੋਸਤੋ ਠੰਡੇ ਦੁੱਧ ਦੀ ਆਪਾਂ ਮਿਣਤੀ ਕਰਨੀ ਸਟਾਰਟ ਕਰਾਂਗੇ, ਠੀਕ ਹੈ ਜੀ। ਝੱਗ ਬਿਲਕੁਲ ਮਾਰ ਲਈ ਆ ਤੇ ਆਹ ਕਰੋ ਜੀ।
10 ਲੀਟਰ।
ਇੱਕ, ਦੋ, ਤਿੰਨ,
ਹੌਲੀ।
ਕੋਈ ਗੱਲ ਨੀ, ਫਿਕਰ ਨਾ ਕਰ ਤੂੰ। ਚਾਰ, ਪੰਜ, 5.5 ਕਿਲੋ। ਬਾਕੀ ਥੋੜਾ ਬਹੁਤਾ ਚਲੋ 5.5 ਐਵਰੇਜ ਮੰਨ ਲਈਏ, ਚਾਹੇ ਕੋਈ ਵੀਰ 5 ਮੰਨ ਲਏ, ਠੀਕ ਹੈ।
ਹਾਂਜੀ।
ਮਾਰਨਿੰਗ ਦਾ ਥੋੜਾ ਦੁੱਧ ਹੁੰਦਾ ਵੀ ਕਿਲੋ ਅੱਧੇ ਕਿਲੋ ਦਾ ਫਰਕ ਪੈ ਜਾਂਦਾ। ਤੇ ਬਾਕੀ ਪਸ਼ੂ ਨੂੰ ਜਿਹੜਾ ਦੋਸਤੋ ਤੁਸੀਂ ਟਿਕਾ ਕੇ ਸੇਵਾ ਕਰੋਗੇ 2 ਦਿਨ ਤੇ ਪਸ਼ੂ ਜਿਹੜਾ 12 13 12 13 ਤੱਕ ਜਿਹੜੀ ਨਾਰਮਲ ਤੁਸੀਂ ਚਵਾਈ ਕਰ ਸਕਦੇ ਹੋ।
13 ਲੀਟਰ ਵੀਰ ਆਪਣੇ ਘਰੋਂ ਗਾਰੰਟੀ ਆ ਵੀ ਤਸੱਲੀ ਕਰਕੇ ਖੜੇ ਵੀਰ।
ਠੀਕ ਆ।
13 ਲੀਟਰ ਆਪਾਂ ਚਵਾ ਕੇ ਦੇਵਾਂਗੇ ਆਪਣੇ ਘਰੋਂ ਟਾਈਮ ਤੋਂ ਟਾਈਮ।
ਗੁਰਸੇਵਕ ਭਾਈ, ਕਿੰਨਾ ਕੁ ਮੁੱਲ ਹੈ?
ਮੁੱਲ ਤੇ ਵੀਰ ਜੀ ਵੇਖੋ, ਜੇ ਹਿਸਾਬ ਨਾਲ ਲੋਕ ਕਰਦੇ ਉਸ ਹਿਸਾਬ ਨਾਲ ਭਾਵੇਂ ਜਿੰਨਾ ਮਰਜ਼ੀ ਕਰ ਲਈਏ ਆਪਾਂ।
ਹਾਂਜੀ।
ਤੇ ਮੁੱਲ ਆਪਾਂ ਵੀ ਬਾਬਾ ਜੀ ਇਹਦਾ ਕਰਦੇ 34,000 ਰੁਪਈਆ।
ਓਕੇ, 34,000 ਜੀ।
ਕੱਲਾ 34,000 ਬਾਬਾ ਜੀ।
ਅੱਛਾ ਜੀ, ਚਲੋ ਠੀਕ ਆ।
ਹਾਂਜੀ। ਇਹ ਜਰਸੀ ਕ੍ਰੋਸ ਚ ਆਉਂਦੀ ਆ।
ਹੂੰ ਹੂੰ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ। ਤੇ ਚਵਾਈ ਤੁਸੀਂ ਵੀ ਕਰ ਲਿਓ, ਮੇਰਾ ਫਰਜ਼ ਬਣਦਾ ਸੀ ਹੁਣ ਟਾਈਮ ਟੂ ਟਾਈਮ ਜਿਹੜੀ ਆਪਾਂ ਬਿਲਕੁਲ ਚਵਾਈ ਦੇ ਟਾਈਮ ਘਰੇ ਵਿਜ਼ਿਟ ਕੀਤੀ ਸੀ ਤੇ ਸੋਚਿਆ ਵੀ ਕਰਕੇ ਵੀਰਾਂ ਦਾ ਵੀ ਜ਼ਰੂਰ ਚਵਾਈ ਦਿਖਾਉਣੀ ਆ।
ਹਾਂਜੀ। ਹਾਂਜੀ।
ਆਜੋ, ਇਸ ਤੋਂ ਬਾਅਦ ਇੱਕ ਹੋਰ ਵੈੜ ਆ। ਤੇ ਗੁਰਸੇਵਕ ਵੀਰੇ, ਕਿੰਨੇ ਕੁ ਦਿਨ ਲੈ ਕੇ ਜਾਂਦੀ ਹੈ?
ਇਹ ਬਾਬਾ ਜੀ 1500 ਲੈ ਜਾਓ, 20 ਕੁ ਦਿਨ ਲੈ ਜਾਓ।
15 ਤੋਂ 20 ਕੁ ਦਿਨ ਲੈ ਜਾਊਗੀ।
ਹਾਂ, 20 ਕੁ ਦਿਨ ਲੈ ਜਾਓ।
ਬਾਕੀ ਤਿੱਪਣ ਤੁੱਪਣ ਵਧੀਆ ਜੀ।
ਮੈਂ ਨਾ ਬਾਬਾ ਜੀ ਆਪਣੀ ਗਾਰੰਟੀ ਹੋਊ, ਆਪਣੀ ਗਾਰੰਟੀ ਤੇ ਜਿਹੜੇ ਬੰਦੇ ਨੇ ਖੜਨੀ ਆ ਨਾ, ਗਾਰੰਟੀ ਹੋਊ ਥਾਂ ਦੀ ਬਾਬਾ ਜੀ।
ਹਾਂਜੀ,
ਆਪਦੀ ਟਿੱਪ ਕੇ ਖੜੇ, ਬਾਕੀ ਤਸੱਲੀ ਕਰਕੇ ਖੜੇ ਮੇਰਾ ਵੀਰ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਕਰੋ ਚੈੱਕ।
ਬੋਲ ਗਈ ਜੀ ਮਾੜੇ ਕੁ।
15 ਤੋਂ 20 ਕੁ ਦਿਨ ਲੈ ਜੂ, 15 ਕੁ ਦਿਨ ਜੀ ਨੈਟ।
ਹਾਂਜੀ, 15 ਕੁ ਦਿਨ ਲੈ ਜੂਗੀ, 15-20 ਦਿਨ ਲੈ ਜੂਗੀ, ਇੱਥੇ ਵੀ ਖੜੂਗੀ ਦਿਨ।
ਠੀਕ ਹੈ ਜੀ।
ਉਹਨਾਂ ਨੇ ਆਖਿਆ ਵੀ
ਤੇ ਸੂਆ ਕਿੰਨਾ ਦੂਜਾ ਜਾਂ ਵਹਿੜਾ ਬਹੁਤ ਖੂਬਸੂਰਤ ਆ।
ਇਹ ਦੂਜਾ ਸੂਆ।
ਆਹ ਫੇਸ ਕੁਆਲਿਟੀ ਦੇਖੋ ਇੱਕ ਵਾਰੀ ਫੇਰ ਜੀ। ਠੀਕ ਹੈ ਜੀ, ਖੋਲ ਕੇ ਵੀ ਦਿਖਾ ਦਈਏ ਜੀ।
ਲਓ ਵੀ, ਦੰਦ ਵੀ ਵਿਖਾ ਦਈਏ ਜੇ।
ਦਿਖਾ ਦਿਓ, ਦੰਦੋਂ ਵੀ ਦਿਖਾ ਦਿਓ ਜੀ। ਆਹ ਦੇਖੋ ਜੀ, ਦੇਖਿਓ, ਛਿੱਗੀ ਹੋਣੀ ਹੈ ਨਾ ਜੀ, ਕੰਨੀ ਵਾਲੇ ਦੰਦ ਨਹੀਂ ਕੱਢੇ ਅਜੇ।
ਹੂੰ।
ਛਿੱਗੀ ਹੈ ਜੀ।
ਛਿੱਗੀ ਆ।
ਹਾਂਜੀ, ਖੋਲ ਦਈਏ ਜੀ। ਬਾਕੀ 15 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਲੈ ਜੂਗੀ, ਠੀਕ ਆ। 15 ਕੁ ਦਿਨ ਹਜੇ ਕੱਚੀ ਆ ਜਸਟ। ਜਿਹੜੇ ਵੀਰ ਨੇ ਕੋਈ 2-4 ਦਿਨ ਸਾਂਭ ਲੈਣੀ ਆ, ਉਹ ਤੁਸੀਂ ਜ਼ਰੂਰ ਜਿਹੜੀ ਆ ਦੋਸਤੋ ਇਹ ਵੈੜ ਖਰੀਦ ਸਕਦੇ ਹੋ, ਠੀਕ ਆ।
ਬਾਕੀ ਢਿੱਲ ਢੁੱਲ ਬਹੁਤ ਆ ਦੋਸਤੋ, ਲੇਵਾ ਚੰਗਾ ਖੋਲੂਗੀ, ਠੀਕ ਆ। ਇਹ ਉਮੀਦ ਆਪਾਂ ਕਰ ਸਕਦੇ ਹਾਂ ਵੀ ਲੇਵਾ ਸੋਹਣਾ ਬਣਾ ਲੂਗੀ, ਠੀਕ ਆ। ਬਾਕੀ ਵਜਨ ਵਾਲੀ ਆ, ਪੂਰੀ ਹੈਵੀ ਬੋਡੀ weight ਆ, ਪੂਰੀ ਸਰੀਰ ਭਾਰੀ ਆ। ਕੱਦ ਜਿਹੜਾ ਦੋਸਤੋ ਹਾਈਟ ਮੀਡੀਅਮ ਆ, ਠੀਕ ਆ। ਮੀਡੀਅਮ ਹਾਈਟ ਤੋਂ ਪਲੱਸ ਮੰਨ ਸਕਦੇ ਹੋ, ਵੈੜ ਪੂਰੀ ਫੱਬ ਦੇ ਵਿੱਚ ਆ। ਤੇ ਗੁਰਸੇਵਕ ਵੀਰੇ, ਕੀ ਲੈ ਦੇ ਫਿਰ ਇਹਦਾ?
ਲੈ ਦੇ ਬਾਬਾ ਜੀ, ਭਾਵੇਂ ਕੋਈ ਮੁੱਲ 45 ਕਰਾਈ ਜਾਵੇ, 40 ਕਰਾਈ ਜਾਵੇ।
ਹਾਂਜੀ।
ਠੀਕ ਹੈ ਜੀ, ਆਪਾਂ ਮੁੱਲ ਕਰਦੇ ਦਾ 38,000 ਰੁਪਈਆ।
38,000 ਜੀ?
ਹਾਂਜੀ, ਅੱਜ ਦੇ ਸਮੇਂ ਦੇ ਵਿੱਚ।
ਠੀਕ ਆ, 38,000, ਜਸਟ 38,000, 38,000 ਜਿਹੜੀ ਦੋਸਤੋ ਇਸ ਦੀ ਪ੍ਰਾਈਸ ਹੈਗੀ ਆ, ਮੁੱਲ ਹੈਗਾ।
ਹਾਂਜੀ। ਹਾਂਜੀ, ਬਾਕੀ ਹਾਂਜੀ,
ਬਿਲਕੁਲ ਵਾਜਬ ਰੇਟ ਆ, ਚੰਗਾ ਰੇਟ ਲੱਗੂਗਾ ਅੱਜ ਦੇ ਬਾਜ਼ਾਰ ਨੂੰ ਵੇਖਦੇ ਹੋਏ। ਵੈੜ ਪੂਰੀ ਬਣੀ ਬੱਤਰੀ ਵੇਖੋ, ਜਿੰਨੀ ਸਫਾਈ ਉੱਪਰੋਂ ਆ ਵੈੜ ਦੀ, ਮੂੰਹ ਦੀ, face quality, heavy body weight, ਸਰੀਰ ਵਜਨ ਵਾਲੀ ਆ ਪੂਰੀ। ਤੇ ਥਣ ਲੇਵਾ ਵੀ ਉਨਾ ਹੀ ਸਾਫ ਆ। ਚਾਰੇ ਥਣ ਦੋਸਤੋ, ਪੰਜਵੀਂ ਜਿਹੜੀ ਆ ਫੋਟ ਸਰੂ ਵੀ ਨਹੀਂ ਹੈਗਾ ਨਾਲ, ਬਿਲਕੁਲ ਚਾਰ ਥਣ ਆ। ਤੇ ਨੰਬਰ ਵੀਰ ਗੁਰਸੇਵਕ?
ਨੰਬਰ ਵੀਰ ਜੀ ਆਪਣਾ 97813।
ਹਾਂਜੀ।
97813 ਤੇ 55875।
ਓਕੇ।
ਹਾਂਜੀ।
ਇਹ ਨੰਬਰ ਵੀਰ ਗੁਰਸੇਵਕ ਦੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਿੰਦੇ ਆ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।